ਹਾਂ ਬਾਈ, ਕੋਈ ਸੁਣਾ ਕੋਈ ਹੋਰ ਗੱਲਬਾਤ ਕੋਈ।
ਉਹ ਭਰਾਵਾ ਕੀ ਗੱਲਬਾਤ ਸੁਣਾਵਾਂ, ਗੱਲਬਾਤ ਕੀ ਕਰਾਂ, ਦਿਨੋਂ ਦਿਨ ਕੋਈ ਨਾ ਕੋਈ ਮਨ ਦੁਖੀ ਵਾਲੀ ਗੱਲ ਹੋ ਜਾਂਦੀ ਆ। ਅੱਜ ਫਿਰ ਮੇਰੇ ਤਾਂ ਚਿੱਤ ਨੂੰ ਥੋੜ੍ਹਾ ਜਿਹਾ ਦੁੱਖ ਲੱਗਿਆ ਯਾਰ।
ਅੱਛਾ।
ਬਾਈ ਮੈਂ ਕੀ ਤੈਨੂੰ ਦੱਸਾਂ, ਅੱਜ ਜਦੋਂ ਮੈਂ ਖੇਤ ਨੂੰ ਜਾਂਦਾ ਸੀ ਨਾ, ਗਿਆ ਉੱਥੇ ਦੇਖਿਆ ਵੀ ਕੋਈ ਬਈ ਖੇਤ 'ਚ ਨਾ ਪਾਣੀ ਦੇ ਕਿਆਰੇ ਭਰ ਭਰ ਕੇ ਉੱਪਰ ਹੋਏ ਪਏ ਸੀ ਬਾਈ, ਫਿਰ ਵੀ ਮੋਟਰ ਚੱਲੀ ਜਾਂਦੀ ਸੀਗੀ, ਹੈਂ, ਭਰੇ ਪਏ ਸੀ ਪੂਰੇ ਕਿਆਰੇ, ਮੋਟਰ ਚੱਲੀ ਜਾਂਦੀ ਸੀ, ਆਪ ਬੈਠਾ ਸੀ ਬਾਈ ਮੋਬਾਇਲ ਦੇਖੀ ਜਾਂਦਾ, ਹੈਂ।
ਹੂੰ
ਇੰਨੀ ਬੇਪਰਵਾਹੀ ਯਾਰ, ਇੰਨੀ ਲਾਪਰਵਾਹੀ ਬਾਈ, ਹੈਂ।
ਹੂੰ
ਪਾਣੀ ਦਾ ਲੇਵਲ ਬਾਈ ਦਿਨੋਂ ਦਿਨ ਘਟਦਾ ਤੁਰਿਆ ਜਾਂਦਾ, ਹੂੰ, ਜੋ ਚਿੰਤਾ ਦਾ ਵਿਸ਼ਾ ਬਣੀ ਜਾਂਦਾ ਬਾਈ। ਮੋਟਰ ਛੱਡ ਕੇ ਆਰਾਮ ਨਾਲ ਮੇਰੇ ਵੀਰ ਛੱਡ ਕੇ ਭੱਜ ਜਾਂਦੇ ਆ, ਚੱਲੀ ਜਾਂਦੀ ਆ ਉਹ, ਕੋਈ ਸੰਸਾ ਨਹੀਂ ਵੀ ਕਿਆਰਾ ਕਿੰਨਾ ਲੱਗ ਗਿਆ ਜਾਂ ਕਿੰਨਾ ਨਾ ਲੱਗ ਗਿਆ ਬਾਈ। ਐਂ ਨਾ ਕਹੋ ਵੀ ਇਹ ਸਾਨੂੰ ਕੋਈ ਸਿੱਖਿਆ ਦਿੰਦੇ ਆ, ਹੈ ਨਾ। ਦਿਨੋਂ ਦਿਨ ਪਾਣੀ ਦਾ ਲੇਵਲ ਵੀਰੇ ਘਟਦਾ ਤੁਰਿਆ ਜਾਂਦਾ, ਚਿੰਤਾ ਦਾ ਵਿਸ਼ਾ ਬਣਿਆ ਖੜਾ ਮੇਰਾ ਵੀਰ, ਪੂਰਾ ਪੂਰਾ ਚਿੰਤਾ ਦਾ ਵਿਸ਼ਾ ਬਣਿਆ ਪਿਆ, ਹੈਂ।
ਹੂੰ ਠੀਕ ਹੈ ਜੀ।
ਮੈਂ ਕੋਈ ਵਿਦਵਾਨ ਤਾਂ ਹੈ ਨਹੀਂ ਭਰਾਵੋ, ਮੈਂ ਕੋਈ ਵਿਦਵਾਨ ਨਹੀਂ, ਕੋਈ ਬਾਹਲਾ ਸੋਥੋਂ ਸਿਆਣਾ ਨਹੀਂ, ਪਰ ਇੰਨਾ ਕੁ ਜ਼ਰੂਰ ਪਤਾ ਵੀਰੇ ਵੀ ਪਾਣੀ ਦੀ ਸੰਭਾਲ ਕਿਵੇਂ ਹੁੰਦੀ ਆ।
ਹੂੰ
ਇੰਨਾ ਪਤਾ ਸਾਨੂੰ ਵੀ ਪਾਣੀ ਦੀ ਸੰਭਾਲ ਕਿਵੇਂ ਹੁੰਦੀ ਆ ਰਾਮ ਸਿਆਂ, ਕਿ ਨਹੀਂ?
ਠੀਕ ਹੈ ਜੀ। ਠੀਕ ਹੈ ਜੀ।
ਸਮਝਦੇ ਹੋ ਇਹਦਾ ਗੱਲ?
ਹਾਂ, ਸਮਝਦੇ ਹਾਂ ਜੀ।
ਕੋਈ ਆਪਾਂ ਸਰੋਤਿਆਂ ਨੂੰ ਦੱਸਦੇ, ਕੋਈ ਬਾਹਲੇ ਵੱਡੇ ਵੱਡੇ ਵਿਦਵਾਨ ਨਹੀਂ ਵੀ ਤੁਹਾਨੂੰ ਸਮਝਾਉਣੇ ਆ, ਪਰ ਸਾਨੂੰ ਇੰਨਾ ਕੁ ਜ਼ਰੂਰ ਪਤਾ ਵੀ ਅਸੀਂ ਪਾਣੀ ਦੀ ਸੰਭਾਲ ਕਿਵੇਂ ਕਰ ਸਕਦੇ ਹਾਂ, ਹੈ ਨਾ।
ਹਾਂ, ਠੀਕ, ਹਾਂਜੀ, ਹਾਂ।
ਅਤੇ ਇਹ ਬਈ ਗੱਲ ਧਿਆਨ ਨਾਲ ਸੁਣ ਬਾਈ, ਪਾਣੀ ਆਪਣੇ ਤੋਂ ਦੂਰ ਹੁੰਦਾ ਜਾ ਰਿਹਾ।
ਹੂੰ ਠੀਕ ਹੈ।
ਹੂੰ ਮੇਰੀ ਗੱਲ ਸੁਣ ਤੂੰ, ਆਪਾਂ ਪੀਣ ਖਾਤਰ ਪਾਣੀ ਦੇ ਪਹਿਲਾਂ ਨਲਕੇ ਲੱਗੇ ਹੁੰਦੇ ਸੀ।
ਲੱਗੇ ਹੁੰਦੇ ਸੀ।
ਜਦੋਂ ਆਪਾਂ ਇੱਧਰ ਨੂੰ ਹੁਣ ਆਪਣੇ ਦਿਨ ਦਿਨ ਦੀ ਗੱਲ ਆ ਵੀਰੇ, ਜਵਾਕਾਂ ਨੂੰ ਤਾਂ ਚੱਲ ਹਜੇ ਨਲਕੇ ਇਹਨਾਂ ਨੇ ਤਾਂ ਦੇਖੇ ਨਹੀਂ ਵਿਚਾਰਿਆਂ ਨੇ, ਮੈਨੂੰ ਲੱਗਦਾ ਨਵੇਂ ਆਣੇ ਤਾਂ ਜਿਹੜੇ ਹੁਣ ਆਉਂਦੇ ਆ।
ਦੇਖੇ ਨਹੀਂ। ਹੂੰ
ਆਪਣੇ ਦਿਨ ਦੇ ਨਲਕੇ ਹੁੰਦੇ ਸੀ ਅਤੇ ਆਪਾਂ ਜਦੋਂ ਖੇਡਦੇ ਸੀ ਨਲਕਿਆਂ ਤੋਂ ਪਾਣੀ ਪੀਂਦੇ ਸੀ, ਓਕ ਲਾ ਕੇ ਆਏ ਹੈ ਨਾ, ਪੀਂਦੇ ਸੀ ਨਾ, ਪੀਂਦੇ ਸੀ ਨਾ।
ਪੀਂਦੇ ਸੀ ਜੀ, ਪੀਂਦੇ ਸੀ।
ਉਹ ਆਪਾਂ ਤੋਂ ਬਾਈ ਦੂਰ ਹੋ ਗਏ, ਹੋ ਗਏ ਨਾ, ਸਮਝ ਗਿਆ, ਆਪਣੇ ਤੋਂ ਦੂਰ ਹੋ ਗਏ ਬਾਈ, ਕਿਤੇ ਨਲਕੇ ਨਹੀਂ ਰਹੇ ਹੁਣ, ਹੈ ਨਾ, ਰਹੇ ਨਹੀਂ ਨਾ।
ਹੋ ਗਏ, ਹੋ ਗਏ। ਹੂੰ ਹੂੰ ਨਹੀਂ ਰਹੇ, ਨਹੀਂ ਰਹੇ।
ਜਦੋਂ ਆਪਾਂ ਬਾਈ ਖੇਤਾਂ 'ਚ ਜਾਂਦੇ ਹਾਂ ਜਾਂਦੇ ਹਾਂ ਤਾਂ ਆਪਣੇ ਘਰੋਂ ਆਪਾਂ ਆਪਦਾ ਪਾਣੀ ਲੈ ਕੇ ਜਾਂਦੇ ਕੈਂਪਰਾਂ 'ਚ, ਘਰੋਂ ਲੈ ਕੇ ਜਾਂਦੇ ਹਾਂ ਨਾ, ਬਾਹਲਾ ਸਮਾਂ ਨਹੀਂ ਬਾਈ ਜਦੋਂ ਆਪਣੇ ਹੱਥਾਂ 'ਚ ਬੋਤਲਾਂ ਵੀ ਆ ਜਾਣਗੀਆਂ, ਪਰ ਆਈਆਂ ਹੀ ਖੜ੍ਹੀਆਂ ਬਾਈ, ਹੈਂ।
ਹੂੰ ਜਾਂਦੇ ਹਾਂ। ਹੂੰ ਹੂੰ ਆਈਆਂ ਹੀ ਖੜ੍ਹੀਆਂ ਜੀ। ਹੂੰ
ਆਪਣੇ ਕੋਲ ਤਿਉਂਕਾ ਪਾਣੀ ਦਾ ਨਹੀਂ ਰਹਿਣਾ, ਤੈਨੂੰ ਇੰਨਾ ਦੱਸਤਾ ਮੇਰਾ ਵੀਰ, ਹੈਂ, ਤਿਉਂਕਾ ਪਾਣੀ ਦਾ ਨਹੀਂ ਰਹਿਣਾ ਬਾਈ, ਪਾਣੀ ਦੀ ਸੰਭਾਲ ਕਰ ਲਓ, ਠੀਕ ਆ।
ਹੂੰ ਹੂੰ ਹੂੰ
ਜੇ ਸੰਭਲੀ ਦਾ ਤਾਂ ਸੰਭਲ ਜਾਓ, ਠੀਕ ਆ, ਨਹੀਂ ਤਾਂ ਆਪਣੇ ਬਾਈ ਗਈ ਗੱਲ ਹੱਥੋਂ ਸਮਝ ਲਓ, ਠੀਕ ਆ।
ਠੀਕ ਹੈ। ਹੂੰ
ਪਾਣੀ ਦੀ ਕਿਸ ਤਰ੍ਹਾਂ ਦੁਰਵਰਤੋਂ ਕਰ ਰਹੇ ਆ ਲੋਕ, ਠੀਕ ਆ, ਕਰ ਰਹੇ, ਕੋਈ ਟੂਟੀਆਂ ਟਾਟੀਆਂ 'ਚ ਹੱਥ ਧੋਣਾ ਉਵੇਂ ਛੱਡੇ, ਕੋਈ ਪਾਣੀ ਦੀ ਕੋਈ ਸੰਭਾਲ ਨਹੀਂ ਕਰ ਰਿਹਾ ਵੀਰੇ ਯਾਰ, ਬਹੁਤ ਵੱਡਾ ਚਿੰਤਾ ਦਾ।
ਕਰ ਰਹੇ ਜੀ। ਹੂੰ।
ਇੱਕ ਗੱਲ ਅਸੀਂ ਨਹੀਂ ਕਹਿੰਦੇ, ਵਿਗਿਆਨੀਆਂ ਦੀ ਸੁਣ ਲਓ ਯਾਰ।
ਹਾਂ।
ਵਿਗਿਆਨੀ ਇਹ ਗੱਲ ਕਹਿੰਦੇ ਆ ਵੀਰੇ, ਵਿਗਿਆਨੀਆਂ ਦੀ ਤਾਂ ਮੰਨਦੇ ਹੋ, ਵਿਗਿਆਨੀ ਕਹਿੰਦੇ ਪਾਣੀ ਦਾ ਲੈਵਲ ਦਿਨੋਂ ਦਿਨ ਘਟਦਾ ਤੁਰਿਆ ਜਾਂਦਾ।
ਹੂੰ।
ਵੈਸੇ ਆ ਵੱਡੀ ਵੀਰੇ ਇੱਕ ਉਦਾਹਰਨ ਦਿੱਤੀ ਹੈ ਤੁਹਾਨੂੰ, ਨਲਕੇ ਦੂਰ ਹੋ ਗਏ ਆਪਾਂ ਤੋਂ, ਜਿਹੜੇ ਦੇ ਨਲਕੇ ਦੂਰ ਹੋ ਗਏ ਅਤੇ ਆਪਾਂ ਕੈਂਪਰਾਂ 'ਚ ਪਾਣੀ ਲਿਜਾਣ ਲੱਗ ਗਏ।
ਹੂੰ।
ਬਈ ਕੈਂਪਰਾਂ ਤੋਂ ਤਾਂ ਬੋਤਲਾਂ 'ਤੇ ਆ ਜਾਂਗੇ ਅਤੇ ਤਿਉਂਕਾ ਨਹੀਂ ਰਹਿਣਾ ਆਪਣੇ ਹੁੰਦੇ ਹੁੰਦੇ ਪਾਣੀ ਖਤਮ ਕਰ ਦਾਂਗੇ, ਆਉਣ ਵਾਲੀਆਂ ਪੀੜ੍ਹੀਆਂ ਤਾਂ ਭੁੱਲ ਜਾਓ, ਉਹਨਾਂ ਵਾਸਤੇ ਵੀ ਕੁਛ ਛੱਡ ਗਏ ਯਾਰ ਆਪਾਂ, ਹੈ ਨਾ ਵੀਰੇ ਕਿ ਨਹੀਂ ਬਾਈ?
ਹੂੰ। ਹਾਂ ਬਾਈ, ਗੱਲ ਤਾਂ ਤੇਰੀ ਬਿਲਕੁਲ ਠੀਕ ਹੈ।
ਹੂੰ
ਆਪਾਂ ਪਾਣੀ ਦੀ ਸੰਭਾਲ ਕਰਗੇ, ਜਿਹੋ ਜਿਹਾ ਆਪਾਂ ਕਰਦੇ ਆਂ ਉਹੋ ਜਿਹਾ ਆਪਾਂ ਭਰਦੇ ਆਂ।
ਹੂੰ ਓਏ ਹਾਂ ਬਾਈ, ਗੱਲਾਂ ਤਾਂ ਇਹੀ ਆ, ਹੈ ਨਾ, ਗੱਲ ਤਾਂ ਇਹੀ ਆ।
ਪਾਣੀ ਦੀ ਸੰਭਾਲ ਕਰੋ ਬਾਈ।
ਉਹ ਤਾਂ ਬਾਈ ਗੱਲ ਤੇਰੀ ਠੀਕ ਆ ਜਮਾਂ, ਮੈਂ ਤਾਂ ਕਹਿੰਦਾ ਬਿਲਕੁਲ ਸਹੀ ਆ, ਹੈ ਨਾ।
ਹੂੰ ਹੂੰ।
ਆਪਾਂ ਕਰਿਆ ਜਿੰਨਾ ਕੁ ਉਨਾ ਕੁ ਭਰਿਆ, ਕਿ ਨਹੀਂ ਬਾਈ?
ਭਰਿਆ ਜੀ, ਹਾਂ। ਹਾਂਜੀ, ਹਾਂ।
ਜਿੰਨਾ ਕਰਿਆ ਉਨਾ ਕੁ ਭਰਿਆ।
ਹੂੰ।
ਹੁਣ ਹੁਣ ਨਾ ਕਰੋ, ਹੈ ਨਾ, ਪਾਣੀ ਦੀ ਸੰਭਾਲ ਕਰ ਲਓ ਭਰਾਵੋ।
ਹਾਂਜੀ ਹਾਂਜੀ। ਹੂੰ ਹੂੰ।
ਇੰਨੀ ਕੁ ਸਾਡੀ ਬੇਨਤੀ ਆ, ਇੰਨੀ ਕੁ ਸਾਡੀ ਅਰਦਾਸ ਆ ਤੁਹਾਡੇ ਮੂਹਰੇ।
ਤੁਹਾਡੇ ਮੂਹਰੇ ਜੀ, ਹਾਂਜੀ ਹਾਂਜੀ।
ਹੂੰ ਹੂੰ ਅਤੇ ਬਾਈ ਮੇਨ ਮੁੱਦਾ ਇਹੀ ਆ ਵੀ ਸਾਡਾ ਦਿਲ ਦੁਖੀ ਹੁੰਦਾ ਜਦੋਂ ਅਸੀਂ ਐਂ ਦੇਨੇ ਆ ਪਾਣੀ ਨੂੰ, ਉਦੋਂ ਫਿਰ ਅਸੀਂ ਵੀਡੀਓ ਬਣਾ ਦਿੰਦੇ ਹਾਂ ਵੀ ਸਾਨੂੰ ਮਾੜਾ ਜਿਹਾ ਬੁਰਾ ਲੱਗਦਾ ਵੀ ਕਿੱਡੀ ਕੁ ਗੱਲ ਆ ਯਾਰ, ਮਾੜਾ ਜਿਹਾ ਆਪਦਾ ਪਾਣੀ ਲੇਵਲ 'ਚ ਕਰਕੇ ਜਿੰਨੀ ਕੁ ਜ਼ਰੂਰਤ ਆ ਉਨੀ ਕੁ ਲਾ ਦਿਓ, ਊਈਂ ਫਾਲਤੂ ਮੋਟਰਾਂ ਚੱਲੀ ਜਾਂਦੀਆਂ ਯਾਰ, ਹੈ ਨਾ। ਅਸੀਂ ਐਂ ਨਹੀਂ ਕਹਿੰਦੇ, ਕਿਸਾਨ ਸਾਡੇ ਭਾਈ, ਅਸੀਂ ਵੀ ਕਿਸਾਨਾਂ ਦੇ ਮੁੰਡੇ ਹਾਂ, ਵੀ ਤੁਹਾਨੂੰ ਕੋਈ ਮੱਤਾਂ ਦਿੰਦੇ ਹਾਂ, ਹੈ ਨਾ, ਵੀ ਮਾੜਾ ਜਿਹਾ ਧਿਆਨ ਰੱਖ ਲਓ, ਸੰਭਾਲ ਕਰ ਲਓ ਵੀਰੇ, ਪਾਣੀ ਦੀ ਜ਼ਰੂਰੀ ਹੈ ਯਾਰ।
ਬਾਕੀ ਬਾਈ ਨੇ ਵਿਸਤਾਰ ਨਾਲ ਸਾਰੀ ਗੱਲ ਤੁਹਾਨੂੰ ਦੱਸਤੀ।
ਸਾਰੀ ਗੱਲ ਦੱਸਤੀ ਵੀ ਵੀ ਆਪਾਂ ਦੇਖ ਨਲਕੇ ਹੁੰਦੇ ਸੀ, ਨਲਕੇ ਭੱਜ ਗਏ ਨਾ, ਕੈਂਪਰਾਂ 'ਚ ਲਿਜਾਣ ਲੱਗ ਗਏ ਨਾ ਪਾਣੀ, ਇਹ ਗੱਲ ਸੱਚੀ ਹੈ ਨਾ।
ਪਾਣੀ ਬਚਾ ਲਓ ਭਾਈ। ਭੱਜ ਗਏ ਜੀ। ਜਮਾ ਬਿਲਕੁਲ ਸੱਚੀ ਹੈ ਜੀ।
ਇਹ ਕੈਂਪਰਾਂ 'ਚ ਪਾਣੀ ਤੋਂ ਬਾਅਦ ਆਪਣੇ ਕੋਲ ਬੋਤਲਾਂ ਆ ਜਾਣਗੀਆਂ, ਹੁਣ ਇਹ ਦੇ ਦੇ ਆ ਜਾਣਗੀਆਂ ਆਪਣੇ, ਆਪਾਂ ਦੇ ਦੇ ਨਲਕੇ ਖੋਲ੍ਹੇ ਆਪਾਂ ਤੋਂ, ਸਾਰਾ ਕੁਝ ਜਾਊ ਹੱਥੋਂ, ਹੁਣ ਦੇਖ ਲਿਓ।
ਬੋਤਲਾਂ ਆ ਜਾਣੀ। ਨਹੀਂ, ਠੀਕ ਹੈ ਜੀ ਗੱਲ। ਖੋਲੇ ਜੀ। ਠੀਕ।
ਤੇ ਆਧਾਰ ਨਾਲ ਹੁਣ ਵੀ ਸੰਭਲ ਜਾਓ ਭਰਾਵੋ, ਇਸ ਤੋਂ ਬਾਅਦ ਫਿਰ ਕੀ ਫਾਇਦਾ ਮੈਂ, ਹਨਾ, ਜੇ ਜਿਹਾ ਆਪਾਂ ਕਰਿਆ ਕਰਿਆ ਹੁਣ ਤੇ ਕੋਈ ਜਿਹਾ ਭਰ ਲਿਆ, ਇਹ ਤਾਂ ਉਦਾਹਰਨ ਮਿਲ ਗਈ, ਜਿੰਨਾ ਕਰ ਲਿਆ ਆਪਾਂ ਉਹਨਾਂ ਭਰ ਲਿਆ, ਹੁਣ ਗਾਹਾਂ ਤੋਂ ਸੰਭਲੋ,
ਸੰਭਲ ਜੋ। ਆਉਣ ਵਾਲੀ, ਹਾਂ, ਮਿਲ ਗਈ, ਭਰ ਲਿਆ। ਆਉਣ ਵਾਲੀ ਪੀੜ੍ਹੀ ਨੂੰ ਸੰਭਾਲੋ,
ਹਾਂ, ਆਉਣ ਵਾਲੇ ਸਮੇਂ ਨੂੰ ਸੰਭਾਲ ਲਓ।
ਸੰਭਾਲ ਲਓ।
ਠੀਕ ਆ ਬਾਈ ਰਾਮ ਸਿੰਘ, ਇੰਨੀਆਂ ਕੁ ਗੱਲਾਂ ਸੀ ਮੇਰੀਆਂ।
ਠੀਕ ਹੈ ਜੀ, ਠੀਕ ਹੈ ਮਹਾਰਾਜ।
ਜੇ ਕੋਈ ਮੇਰੇ ਵਿਚਾਰ ਦੇ ਵਿੱਚ ਕੋਈ ਹੋਰ ਦੁੱਖ ਆਇਆ, ਮੈਂ ਮਤਲਬ ਕੋਈ ਮਤਲਬ ਕੋਈ ਇਸੇ ਤਰ੍ਹਾਂ ਦੀ ਗਲਤ ਕੋਈ ਹੋ ਰਹੀ,
ਗਲਤ ਸ਼ਬਦ ਸ਼ਬਦ ਬੋਲਿਆ ਗਿਆ।
ਹਾਂ ਨਹੀਂ ਨਹੀਂ ਉਹ ਤਾਂ ਠੀਕ ਆ ਗੱਲ ਤੇਰੀ ਵੀ, ਉਹ ਮੈਂ ਜ਼ਰੂਰ ਵੀਡੀਓ ਬਣਾਊਂਗਾ, ਕੋਈ ਵੀ ਹੋਈ ਤਾਂ ਆਪਾਂ ਸਰੋਤਿਆਂ ਨੂੰ ਵੀਡੀਓ ਬਣਾ ਕੇ ਦੱਸ ਦਾਂਗੇ।
ਹਾਂ, ਠੀਕ
ਬਾਕੀ ਭਰਾਵੋ ਜੇ ਕੋਈ ਗਲਤ ਮਲਤ ਸ਼ਬਦ ਬੋਲਿਆ ਗਿਆ ਹੋਵੇ ਮਾਫੀ ਚਾਹੁੰਦੇ ਆ ਤੇ ਧੰਨਵਾਦ।
ਠੀਕ ਹੈ। ਹੂੰ ਹੂੰ। ਨਾ ਜੀ, ਬੋਲੇ ਨਹੀਂ ਗਾ, ਸਹੀ ਗੱਲ ਹੈ ਤੁਹਾਡੀ, ਸਹੀ ਗੱਲ ਹੈ ਜੀ ਤੁਹਾਡੀ।
ਹੁਣ ਦੱਸ ਬਈ ਰਾਮ ਸਾਹਿਬ, ਹੁਣ ਤੂੰ
ਬੰਦ ਕਰ।
ਹੁਣ ਬਾਈ ਕੋਈ ਚੁਟਕਲੇ ਚਟਕਲੇ ਸੁਣਾ ਆਂਦਾ
ਗੋਲੀ ਦੇਵਾਂ
ਕੋਈ ਯਾਰ, ਦਿਲ ਖੁਸ਼ ਵਾਲੀ ਗੋਲੀ ਦੇ ਦੇ ਕੋਈ, ਚੁਟਕਲੇ ਚਟਕਲੇ ਸੁਣਾ ਆਂਦਾ ਕੋਈ, ਚਿੱਤ ਖੁਸ਼ ਵਾਲੀ ਗੋਲੀ ਕਹਿਣਾ ਬਾਈ।
ਗੋਲੀ। ਤੂੰ ਨਾ ਕਦੇ ਬੰਦਾ ਬਣ ਜਾ, ਬੁੜੀਆਂ ਤੋਂ ਕੁੱਟ ਜ਼ਰੂਰ ਪਵਾਏਗਾ ਮੇਰੇ। ਤੂੰ ਚੁਟਕਲੇ ਨਾ ਬਾਹਲੇ ਗਾਇਆ ਕਰ।
ਨਹੀਂ ਨਹੀਂ, ਕੁਛ ਨਹੀਂ ਹੁੰਦਾ ਬਾਈ।
ਅੱਜ ਤੂੰ ਸੁਣਾ ਚੁਟਕਲਾ, ਮੈਂ ਤਾਂ ਤੈਨੂੰ ਰੋਜ਼ ਸੁਣਾਵਾਂ। ਹੈਂ ਬਾਈ, ਮੈਂ ਰੋਕ ਲਿਆ ਇਹਨੂੰ ਮੋਬਾਈਲ ਜਿਹਨੂੰ, ਤੇ ਤੂੰ ਚੁਟਕਲਾ ਸੁਣਾ ਬਾਈ। ਇਹ ਸੁਣਾਉਣੇ, ਇੱਕ ਮਿੰਟ ਰੁਕ ਜਾਓ ਤੁਸੀਂ, ਚੁਟਕਲਾ ਤੁਹਾਨੂੰ ਬੋਲ।
ਉਹ ਬਾਈ ਆ ਕਿਵੇਂ ਮੱਥੇ ਤੇ ਸੱਟ ਜੀ ਖਾਈ ਫਿਰਦਾ ਹੈ?
ਉਹ ਬਾਈ ਪੁੱਛ ਨਾ ਯਾਰ, ਉੱਥੇ ਹੀ ਭਰਜਾਈ ਨਾਲ ਮੀਆਂ ਬੀਬੀ ਦੀ ਸਾਡੀ ਆਪ ਚ ਲੜਾਈ ਹੋ ਗਈ ਭਰਾਵਾ।
ਉਹ ਐਂ ਕਿਵੇਂ ਬਾਈ ਲੜਾਈ ਹੋ ਗਈ?
ਬਾਈ ਕਹਿੰਦੀ ਤੇਰੇ ਮਿੱਤਰ ਆ ਨਾ ਜਿਨ੍ਹਾਂ ਨਾਲ ਤੂੰ ਰਲਦਾ, ਮੈਨੂੰ ਜਮਾ ਨਹੀਂ ਚੰਗੇ ਲੱਗਦੇ, ਜਮਾ ਸੜੇ ਮਿੱਤਰ ਆ ਤੇਰੇ, ਬਿਲਕੁਲ ਚੰਗੇ ਨਹੀਂ ਲੱਗਦੇ ਮੈਨੂੰ।
ਹੂੰ। ਉਹ ਬਾਈ ਫੇਰ ਕੀ ਹੋ ਗਿਆ ਯਾਰ?
ਓਏ ਭਰਾਵਾ ਫਿਰ ਤੈਨੂੰ ਪਤਾ ਮੈਥੋਂ ਕਿੱਥੇ ਰਹੀਦਾ, ਫਿਰ ਮੈਂ ਕਹਿ ਤਾ ਹੈਂ ਉਹ ਭਰਾ ਵੀ ਜਿੰਨਾ ਮਰਜ਼ੀ ਮਿੱਤਰ ਜਿੰਨਾ ਮਰਜ਼ੀ ਮੇਰੇ ਮਿੱਤਰਾਂ ਨੂੰ ਮਾੜਾ ਕਹਿ ਦੇ, ਤੇਰੀਆਂ ਸਹੇਲੀਆਂ ਤਾਂ ਮੈਨੂੰ ਬਾਹਲੀਆਂ ਚੰਗੀਆਂ ਲੱਗਦੀਆਂ।
ਹਾਂ, ਨਹੀਂ ਰਹੀਦਾ। ਹੂੰ, ਕੀ ਕਹਿਤਾ? ਹੂੰ। ਉਹ ਕੰਜ।
ਇੰਨਾ ਤਾਂ ਭਰਾਵਾ ਮੈਨੂੰ ਉਹਨੇ ਕਹਿਣ ਨਹੀਂ ਦਿੱਤਾ।
ਅੱਛਾ।
ਮੈਂ ਰਸੋਈ ਜੀ ਕੋਲੇ ਖੜਾ ਸੀ ਭਰਾਵਾ, ਉਹਨੇ ਚੜਤਾ ਬੇਲਣਾ ਮੇਰੇ ਤਾਂ ਮਾਰਿਆ ਚਲਾਵਾ, ਮੇਰੇ ਤਾਂ ਆ ਵੱਜਿਆ।
ਅੱਛਾ। ਉਹ ਭਲਾ
ਬਾਈ ਦੱਸ ਮੇਰਾ ਕੀ ਕਸੂਰ ਸੀ?
ਕੀ ਕਸੂਰ ਹੋਣਾ ਬਾਈ ਯਾਰ, ਭਾਵੇਂ ਕੰਮ ਹੀ ਕਸੂਤਾ ਹੋ ਗਿਆ।
ਐ ਸੱਟ ਵੱਜ ਗਈ, ਬਹਿਬਤਾ ਹੋ ਗਈਆਂ ਅੱਜ ਦੋ ਕੁ ਮੈਥੋਂ।
ਚੱਲ ਕੋਈ ਨਹੀਂ।
ਚੰਗਾ ਭਾਈ ਸਰੋਤਿਓ, ਸਤਿ ਸ੍ਰੀ ਅਕਾਲ। ਕਿਵੇਂ ਲੱਗਿਆ ਸਾਡਾ ਪ੍ਰੋਗਰਾਮ ਦੱਸਣਾ ਜ਼ਰੂਰ ਕਮੈਂਟ ਕਰਕੇ। Bye bye.